ਇੱਕ ਸਿੱਖ ਇੱਕ ਵਿਦਿਅਕ ਬੋਰਡ ਬਣਨ ਲੱਗਾ ਜੀ, ਇੱਕ ਸਿੱਖ ਵਿਦਿਅਕ ਬੋਰਡ ਬਣਨ ਜਾ ਰਿਹਾ ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ।
ਅਗਰ ਰਹੇ ਤੇ ਅਸੀਂ ਜਿਹੜਾ ਸਾਡਾ ਬੋਰਡ ਹੋਏਗਾ, ਉਹਦੇ 'ਚ ਪਹਿਲੀਆਂ ਚਾਰ ਜਮਾਤਾਂ ਪੂਰੀ ਪੰਜਾਬੀ ਵਿੱਚ ਹੀ ਹੋਣਗੀਆਂ।
ਅਹੁਦੇ ਬਹੁਤ ਜ਼ਿਆਦਾ ਨੇ ਇਹਨਾਂ ਕੋਲੇ, ਇੱਕ ਨਵਾਂ ਹੋਰ ਅਕਾਲ ਪੁਰਖ ਦੀ ਬਖਸ਼ਿਸ਼ ਹੋਈ ਹੈ। ਮੈਨੂੰ ਲੱਗਦਾ ਜੇ ਸਹਿਮਤੀ ਦੇ ਦੇਣਾ, ਮੈਂ ਉਹਦੀ ਵੀ ਨਾਲ ਸਾਂਝ ਪਾ ਲਾਂ। ਇੱਕ ਸਿੱਖ ਇੱਕ ਵਿਦਿਅਕ ਬੋਰਡ ਬਣਨ ਲੱਗਾ ਜੀ, ਵਿਚਾਰ ਅਧੀਨ ਹੈ। ਰਾਹੀ ਸਾਹਿਬ, ਹੋਰ ਸਾਡੇ ਸਾਰੇ ਹੀ ਜਿਹੜੇ ਸਤਿਕਾਰਤ ਸੱਜਣ ਹੈ, ਤੁਹਾਨੂੰ ਖੁਸ਼ੀ ਦੀ ਗੱਲ ਅਸੀਂ ਦੱਸਣ ਲੱਗੇ ਹਾਂ। ਇੱਕ ਸਿੱਖ ਵਿਦਿਅਕ ਬੋਰਡ ਬਣਨ ਜਾ ਰਿਹਾ ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਤੇ। ਉਹਦਾ ਵਿਚਾਰ ਵਟਾਂਦਰਾ ਹੋਇਆ ਸੀ। ਰਾਹੀ ਸਾਹਿਬ, ਉੱਥੇ ਹੋਈ ਸੀ ਨਾ ਗੱਲ?
ਹਾਂਜੀ ਹਾਂਜੀ।
ਤੋ ਇਹਨਾਂ ਸਾਰਿਆਂ ਦੀ ਸੁਚੱਜੀ ਤੇ ਬਹੁਤ ਵੱਡੀ ਅਗਵਾਈ ਵਾਲੀ ਜਿਹੜੀ ਉਸ ਮੀਟਿੰਗ ਹੋਈ, ਬੜੇ ਵੱਡੇ ਮਹਾਂਪੁਰਸ਼ ਉੱਥੇ ਆਏ, ਤੋ ਉੱਥੋਂ ਉਹ ਵੀ ਇੱਕ ਗੱਲ ਹੋਣੀ ਚੱਲੀ ਹੈ ਤੇ ਅੱਗੇ ਲੱਗਦਾ ਕਿ ਇਹ ਉਸ ਪਰਮਾਤਮਾ ਦੀ ਕਿਰਪਾ ਨਾਲ ਸਿਰੇ ਚੜੂਗੀ। ਉਹ ਵੀ ਬੜੀ ਵੱਡੀ ਖੁਸ਼ੀ ਦੀ ਗੱਲ ਹੈ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਹਲੋ ਜੀ, ਪ੍ਰਵਾਨਿਤ ਹੁਣ ਮੁਲਤਾਨੀ ਸਾਹਿਬ, ਸੱਚੇ ਪਾਤਸ਼ਾਹ ਆਪ ਹੀ ਸਾਰਾ ਕੁਝ ਕਰਦਾ ਹੈ। ਸੋ ਇਹ ਬਹੁਤ ਵੱਡੀ ਖੁਸ਼ੀ ਹੈ ਤੇ ਸਾਨੂੰ ਇਸ ਖੁਸ਼ੀ ਦੇ ਵਿੱਚ ਹੋਰ ਮੌਕੇ ਮਿਲਦੇ ਰਹਿਣ, ਕਿਉਂਕਿ ਜਿੱਥੇ ਹੋਰ ਬਾਕੀ ਬੋਰਡ ਬਣੇ ਆ, ਸਾਰੇ ਸਤਿਕਾਰਤ ਹੈ, ਪਰ ਇੱਕ ਸਿੱਖ ਵਿਦਿਅਕ ਬੋਰਡ ਦਾ ਹੋਣਾ ਵੀ, ਮੈਂ ਜੇ ਤੁਸੀਂ ਸਹਿਮਤੀ ਦਿਓ ਤਾਂ ਲੱਗਦਾ ਵੀ ਇਹ ਤੁਸੀਂ ਸਹਿਮਤੀ ਦੱਸ ਦਿਓ, ਹੱਥ ਖੜ੍ਹ ਕੇ ਦੱਸ ਦਿਓ।
ਬਿਲਕੁਲ ਜੀ, ਬਹੁਤ ਵੱਡਾ ਉਪਰਾਲਾ ਹੈ, ਬਹੁਤ ਵੱਡਾ ਉਪਰਾਲਾ ਹੈ, ਬਹੁਤ ਵੱਡਾ ਉਪਰਾਲਾ ਹੈ।
ਮੈਂ ਆਪਣੇ ਵੱਲੋਂ ਪਹਿਲਾਂ ਤਾਂ ਇਹ ਖੁਸ਼ੀ ਸਾਂਝੀ ਕਰਨੀ ਸੀ।
ਸੇਵਾ ਕਰਨ ਦਾ ਮੌਕਾ ਦਿੱਤਾ। ਅਗਰ ਰਹੇ ਤੇ ਅਸੀਂ ਜਿਹੜਾ ਸਾਡਾ ਬੋਰਡ ਹੋਏਗਾ, ਉਹਦੇ 'ਚ ਪਹਿਲੀਆਂ ਚਾਰ ਜਮਾਤਾਂ ਪੂਰੀ ਪੰਜਾਬੀ ਵਿੱਚ ਹੀ ਹੋਣਗੀਆਂ, ਕੋਈ ਵੀ ਦੂਜੀ ਲੈਂਗੁਏਜ ਨਹੀਂ ਆਏਗੀ। ਪੰਜਵੀਂ ਤੋਂ ਅੰਗਰੇਜ਼ੀ ਤੇ ਛੇਵੀਂ ਤੋਂ ਹਿੰਦੀ ਸ਼ੁਰੂ ਕੀਤੀ ਜਾਏਗੀ, ਜਿਹੜੀ ਕਿ ਅਸੀਂ ਢੁਡਿਆਲ ਖਾਲਸਾ ਹਾਈ ਸਕੂਲ ਵਿੱਚ ਅਸੀਂ ਪੜ੍ਹੀ ਸੀ।
ਬਿਲਕੁਲ।
ਸਾਨੂੰ ਹਿੰਦੀ ਦਾ ਵਰਕਿੰਗ ਨਾਲੇਜ ਆਉਣਾ ਚਾਹੀਦਾ। We don't want to be expert, but Punjabi ਦੇ ਵਿੱਚ we want to be that expert ਕਿ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੁੜ ਸਕੀਏ। ਅਸੀਂ ਬੱਚਿਆਂ ਨੂੰ ਜੇ ਜਿਸ ਤਰ੍ਹਾਂ ਰਾਹੀ ਸਾਹਿਬ ਕਹਿੰਦੇ ਹੁੰਦੇ ਸੀ ਉੱਥੇ ਕਿ ਜੇ ਤੁਸੀਂ ਅੱਜ ਆਪਣੇ ਬੱਚਿਆਂ ਨੂੰ ਪੰਜਾਬੀ ਨਹੀਂ ਪੜ੍ਹਾਉਂਦੇ ਜਾਂ ਉਸ ਸਕੂਲ 'ਚ ਪਾਉਂਦੇ ਹੋ ਜਿੱਥੇ ਪੰਜਾਬੀ 'ਤੇ ਜ਼ੋਰ ਨਹੀਂ ਹੈਗਾ, ਤੇ ਫਿਰ ਮੈਨੂੰ ਇਹ ਦੱਸੋ ਕਿ ਕੱਲ੍ਹ ਨੂੰ ਉਹ ਗੁਟਕਾ ਪੜ੍ਹ ਸਕੇਗਾ, ਗੁਰੂ ਦੇ ਲੜ ਲੱਗ ਸਕੇਗਾ ਕਿ ਨਹੀਂ ਲੱਗ ਸਕੇਗਾ?